ਇੱਕ ਤਰੀਕ ਇੱਕ ਸੱਤ ਦੋ ਹਜ਼ਾਰ ਪੱਚੀ ਨੂੰ ਇੱਕ ਵਾਰਦਾਤ ਹੋਈ ਸੀਗੀ ਮਾਡਲ ਟਾਊਨ ਦੇ ਵਿੱਚ ਜਿੰਮ ਦੇ ਬਾਹਰ, ਜਿਹਦੇ ਅਟੈਂਪਟ ਹੋਈ ਸੀਗੀ, ਜਿਹਦੇ ਵਿੱਚ ਤਿੰਨ ਸ਼ੂਟਰਾਂ ਨੇ ਇਹਦੇ ਵਿੱਚ ਸੀਗੇ ਇਨਵੋਲਵ, ਜਿਹਦੇ ਸਿਮਰਜੀਤ ਸਿੰਘ ਨਾਂ ਦੇ ਇੱਕ ਲੜਕੇ ਦੇ ਫਾਇਰਿੰਗ ਹੋਈ ਸੀਗੀ, ਅਟੈਂਪਟ ਹੋਈ ਸੀਗੀ। ਅਟੈਂਪਟ ਤੋਂ ਬਾਅਦ ਐਫ ਆਈ ਆਰ ਰਜਿਸਟਰ ਕੀਤੀ ਸੀ ਇੱਕ ਸੌ ਨੌ ਇੱਕ ਸੌ ਬਾਈ ਬਟਾ ਇੱਕ ਸੌ ਬਾਈ ਬਟਾ ਪੱਚੀ, ਜਿਹਦੇ ਤਹਿਤ ਤਫਤੀਸ਼ ਜਿਹੜੀ ਸਟਾਰਟ ਕੀਤੀ ਸੀ ਸੀ ਪੀ ਸਾਹਿਬ ਵੱਲੋਂ, ਜਿਹਦੇ ਵਿੱਚ ਤਿੰਨ ਚਾਰ ਟੀਮਾਂ ਸਾਡੀਆਂ ਜਿਹੜੀਆਂ ਵਰਕ ਕਰ ਰਹੀਆਂ ਸੀਗੀਆਂ। ਇਹਦੇ ਵਿ- ਇਹਦੇ ਵਿੱਚ ਬੜੀ ਡੂੰਘਾਈ ਨਾਲ ਜਾਂਚ ਕਰਨ ਤੋਂ ਬਾਅਦ ਕੱਲ੍ਹ ਸ਼ਾਮ ਨੂੰ ਸਾਨੂੰ ਸਫਲਤਾ ਮਿਲੀ। ਸੀ ਆਈ ਏ ਤੇ ਐਸ ਐਚ ਓ ਛੇ ਵੱਲੋਂ ਇੱਕ ਨਾਕਾ ਲਾਇਆ ਗਿਆ ਸੀ ਬੱਸ ਸਟੈਂਡ ਦੇ ਲਾਗੇ, ਜਿਹਦੇ ਵਿੱਚ ਸਾਨੂੰ ਇੱਕ ਭੁਪਿੰਦਰ ਸਿੰਘ ਈਲੀਅਸ ਪਿੰਦਾ, ਜਿਹੜਾ ਕਿ ਔੜ ਲਾਗੇ ਦਾ ਰਹਿਣ ਵਾਲਾ ਆ, ਉਹਨੂੰ ਅਸੀਂ ਰਾਉਂਡ ਅਪ ਕੀਤਾ ਸੀਗਾ। ਉਹਦੀ ਪੁੱਛਗਿੱਛ ਦੇ ਵਿੱਚ ਇਹ ਗੱਲ ਆਈ ਸੀ ਵੀ ਮੇਰੇ ਨਾਲ ਦੋ ਹੋਰ ਸਾਥੀ ਸੀਗੇ ਜਿਨ੍ਹਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਇੱਕ ਬੰਦਾ ਅਸੀਂ ਅਰੈਸਟ ਕਰ ਲਿਆ ਆ, ਇਹਦੇ ਕੋਲ ਇੱਕ ਬੱਤੀ ਬੋਰ ਦਾ ਪਿਸਟਲ ਤੇ ਰਾਉਂਡ ਰਿਕਵਰ ਕੀਤੇ।
ਇਹ ਜਿਹੜਾ ਜਿਹੜਾ ਜਿੱਥੇ ਗਨਸ਼ਾਟ ਹੋਇਆ ਸਿਮਰਨਜੀਤ ਸਿੰਘ, ਇਹ ਕੋਈ ਅਪਰਾਧਿਕ ਪ੍ਰਵਿਰਤੀ ਦਾ ਬੰਦਾ ਹੈ ਜਾਂ ਇਹਦਾ ਕੀ ਐਸਾ ਕੋਈ ਸਾਹਮਣੇ ਆਇਆ ਮਾਮਲਾ ਰੰਜਿਸ਼ ਕੀ ਤੇ ਗਨ ਸ਼ਾਟ ਦਾ ਪ੍ਰਯਾਸ ਕੀਤਾ ਗਿਆ?
ਇਹਦੇ ਵਿੱਚ ਤਫਤੀਸ਼ ਜਿਹੜੀ ਸਟਾਰਟ ਹੈ, ਰਾਤ ਨੂੰ ਰਾਉਂਡ ਅਪ ਕੀਤਾ ਹੈ, ਉਹਦੀ ਕੋਰਟ 'ਚ ਪੇਸ਼ ਕਰਕੇ ਰਿਮਾਂਡ ਤੋਂ ਬਾਅਦ ਸਾਰੀਆਂ ਗੱਲਾਂ ਸਾਹਮਣੇ ਆਉਣਗੀਆਂ।
ਨਹੀਂ, ਇੱਥੇ ਤੁਸੀਂ ਉਹਨਾਂ ਬੰਦਿਆਂ ਕੋਲ ਪੁੱਛੋਗੇ ਨਾ ਜਿਹੜੇ ਬੰਦੇ ਫੜੇ, ਜਿਹੜਾ ਬੰਦਾ ਫੜਿਆ। ਮੈਂ ਇਹਦੀ ਗੱਲ ਕਰ ਰਿਹਾ ਜਿੱਥੇ ਗਨ ਸ਼ਾਟ ਆਇਆ, ਇਹਦੀ ਕੋਈ ਹੈ ਪ੍ਰੋਫਾਈਲ?
ਉਹਦੀ ਪ੍ਰੋਫਾਈਲ ਕੀ ਹੈ ਬੰਦੇ ਦੀ?
ਪ੍ਰੋਫਾਈਲ ਪ੍ਰੋਫਾਈਲ ਸ਼ਹਿਰ ਦੇ ਵਿੱਚ ਮੋਹਤਬਰ ਬੰਦਾ ਹੈ ਜੋ ਪਤਾ ਲੱਗਾ ਹੈ।
ਕਿਉਂਕਿ ਉਹਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਹੋਗਾ।
ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਕੋਈ ਹੈਗਾ।
ਤੇ ਜਿਹੜਾ ਬੰਦਾ ਫੜਿਆ ਗਿਆ ਹੈ, ਇਹਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਹੈ ਇਹਦਾ ਕੋਈ?
ਇਹਦੇ ਇਹਦੇ ਤੇ ਖਿਲਾਫ ਇੱਕ ਪਰਚਾ ਦਰਜ ਹੋਇਆ ਬੰਗਾ ਥਾਣੇ ਦੇ ਵਿੱਚ ਆਰਮ ਐਕਟ ਦਾ।
ਆਮ ਹੈ ਮੀਨਸ ਕਿ ਇਹ ਅਪਰਾਧਿਕ ਪ੍ਰਵਿਰਤੀ ਦਾ ਬੰਦਾ ਆਲਰੇਡੀ ਹੈਗਾ।
ਬਿਲਕੁਲ ਅਪਰਾਧਿਕ ਤਫਤੀਸ਼।
ਇਹ ਗਨ ਸ਼ਾਟ ਕਿਉਂ ਕੀਤਾ, ਕੁਝ ਹੈਗਾ ਕਾਰਨ ਸਾਹਮਣੇ?
ਇਹ ਜਿਹੜਾ ਬੰਦਾ ਹੈ,
ਉਹ ਤਫਤੀਸ਼ ਚੱਲ ਰਹੀ ਹੈ, ਤਫਤੀਸ਼ ਤੋਂ ਬਾਅਦ ਜਿਹੜੀ ਵੀ ਗੱਲਬਾਤ ਹੈ ਤੁਹਾਡੇ ਧਿਆਨ 'ਚ।
ਨਹੀਂ, ਇਹ ਇਹ ਜਿਹੜਾ ਬੰਦਾ ਹੈਗਾ ਹੈ, ਜਿਹਨੇ ਚਲਾਈ ਗੋਲੀ, ਇਹ ਅਹ, ਅੰਜ ਕੋਈ ਆਪਣੀ ਰੰਜਿਸ਼ ਸੀ ਉਹਦੇ ਨਾਲ ਤੇ ਕਿਸੇ ਨੇ ਹਾਇਰ ਕੀਤਾ ਸੀ?
ਇਹ ਹਾਲੀ ਸਾਰੀ ਗੱਲ ਤਫਤੀਸ਼ ਦਾ ਪਾਰਟ ਹੈ। ਹਾਲੀ ਰਾਤ ਹੀ ਫੜਿਆ ਸੀ, ਰਾਤ ਫੜਨ ਤੋਂ ਬਾਅਦ ਹਾਲੀ ਅੱਜ ਰਿਮਾਂਡ ਤੇ ਲੈ ਕੇ ਬਾਕੀ ਗੱਲ ਜਿਹੜੀ ਹੈ।
ਇਸ ਘਟਨਾ 'ਚ ਕਿੰਨੇ ਬੰਦੇ ਇਨਵੋਲਵ ਨੇ?
ਤਿੰਨ ਬੰਦੇ ਇਨਵੋਲਵ ਸੀਗੇ।
ਤਿੰਨ ਬੰਦੇ ਇਨਵੋਲਵ, ਦੋ ਫਰਾਰ ਨੇ।
ਇਹ ਮੌਕੇ ਤੇ ਜਿਹੜਾ ਸੈਕਿੰਡ ਸੀਗਾ, ਇੱਕ ਤਾਂ ਤੁਸੀਂ ਦੇਖਿਆ ਹੋਣਾ ਸੀਸੀਟੀਵੀ ਦੇ ਵਿੱਚ ਜਿਹੜਾ ਪੌੜੀਆਂ ਤੇ ਚੜ੍ਹ ਰਿਹਾ ਸੀਗਾ ਮੁੰਡਾ ਇੱਕ, ਇੱਕ ਜਿਹੜਾ ਨਾਲ ਪਿੱਛੇ ਵਾਈਟ ਕਲਰ ਦੀ ਇੱਕ ਜਿਹਨੇ ਬਨੈਣ ਪਾਈ ਸੀ, ਇਹ ਮੁੰਡਾ ਜਿਹੜਾ ਕਾਕ ਕਰ ਰਿਹਾ ਸੀਗਾ।
ਹਾਂਜੀ ਹਾਂਜੀ ਸੀਗਾ। ਤੇ ਤੀਜਾ ਗੱਡੀ ਸੀਗਾ।
ਤੀਜਾ ਗੱਡੀ ਸੀ।
ਇਹ ਹਥਿਆਰ ਇਹਦੇ ਕੋਲ ਸੀਗਾ?
ਇਹਦੇ ਕੋਲ ਵੈਪਨ ਸੀ।
ਉਹ ਵਾਲਾ ਵੈਪਨ ਨਿਕਲ ਕੋਲ ਜਿੱਦੇ ਨਾਲ ਗੋਲੀ ਚਲਾਈ।
ਉਹ ਤਾਂ ਫੋਰੈਂਸਿਕ ਭੇਜਾਂਗੇ, ਚੈੱਕ ਕਰਾਂਗੇ।
ਬਾਕੀ ਜਿਹੜੇ ਫਰਾਰ ਨੇ ਉਹ
ਨਹੀਂ, ਗਨ ਸ਼ਾਟ ਮੈਂ ਕਿਹਾ ਹੋਈ ਨਹੀਂ ਨਾ?
ਆ ਨਹੀਂ, ਅਟੈਂਪਟ ਹੋਈ ਹੈ।
ਅਟੈਂਪਟ।
ਜਿਹੜੇ ਫਰਾਰ ਨੇ ਉਹ
ਵੈਪਨ ਇੱਕ ਰਿਕਵਰ ਹੋਇਆ ਇਹਦੇ ਕੋਲ।
ਉਹ ਖੋਲ ਵੀ ਬਰਾਮਦ ਹੋਏ ਸੀ ਮੌਕੇ ਤੋਂ ਪੈਂਚੀ?
ਮੌਕੇ ਤੋਂ ਸਾਨੂੰ ਕੋਈ ਖੋਲ ਨਹੀਂ ਮਿਲੇ ਸੀਗੇ, ਸਾਨੂੰ ਰਾਉਂਡ ਮਿਲੇ ਸੀ।
ਜਿਹੜੇ ਦੂਜੇ ਫਰਾਰ ਨੇ ਉਹ ਕਿੱਥੋਂ ਦੇ? ਮਿਸ ਹੋਣ ਤੋਂ ਬਾਅਦ ਦੇਖੇ ਸੀ ਉਹੀ ਰੌਂਗ?
ਹਾਂਜੀ, ਹਾਂ, ਉਹੀ ਮਿਲੇ ਸਾਨੂੰ ਰਾਉਂਡ।
ਜਿਹੜੇ ਫਰਾਰ ਨੇ ਦੂਜੇ ਉਹ ਕਿੱਥੋਂ ਦੇ?
ਉਹ ਤੇ ਕਰ ਰਹੇ ਪੁੱਛਗਿੱਛ ਕਰ ਕਰਨ ਤੋਂ ਬਾਅਦ ਪਤਾ ਲੱਗੂਗਾ।
ਤੇ ਅੱਜ ਵੀ ਸੀ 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 ਇਹਨਾਂ ਨੇ ਦੱਸਿਆ ਸੀ ਕਿ ਇਹਨਾਂ ਤੋਂ ਪਹਿਲਾਂ ਵੀ।
ਸਾਡੇ ਧਿਆਨ 'ਚ ਗੱਲ ਨਹੀਂ ਆਈ, ਇਹ ਪਹਿਲੇ ਵਾਲੀ ਗੱਲ ਕੋਈ ਧਿਆਨ 'ਚ ਨਹੀਂ।
ਨਹੀਂ ਨਾ, ਇਸ ਤੋਂ ਪਹਿਲਾਂ ਸਿਮਰਨਜੀਤ ਸਿੰਘ ਖਰਾਬ ਰੱਖੀ ਕभी ਫੋਨ ਵਗੈਰਾ ਆਈ ਹੋਵੇ, ਕੋਈ ਫੋਨ ਦੀ ਮੰਗ ਬਿਆਨ।
ਨਹੀਂ, ਸਾਡੇ ਕੋਲ ਇਦਾਂ ਦੀ ਚੀਜ਼ ਨਹੀਂ ਆਈ। Thank you. ਮੌਕੇ ਤੇ ਜਿਹੜਾ ਸੈਕਿੰਡ ਸੀਗਾ, ਇੱਕ ਤਾਂ ਤੁਸੀਂ ਦੇਖਿਆ ਹੋਣਾ ਸੀਸੀਟੀਵੀ ਦੇ ਵਿੱਚ ਜਿਹੜਾ ਪੌੜੀਆਂ ਤੇ ਚੜ੍ਹ ਰਿਹਾ ਸੀਗਾ ਮੁੰਡਾ ਇੱਕ, ਇੱਕ ਜਿਹੜਾ ਨਾਲ ਪਿੱਛੇ ਵਾਈਟ ਕਲਰ ਦੀ ਇੱਕ ਜਿਹਨੇ ਬਨੈਣ ਪਾਈ ਸੀ, ਇਹ ਮੁੰਡਾ ਜਿਹੜਾ ਵਾਕ ਕਰ ਰਿਹਾ ਸੀਗਾ।
ਤੇ ਤੀਜਾ ਗੱਡੀ ਚਲਾ?
ਤੀਜਾ ਗੱਡੀ ਸੀ।
ਇਹ ਹਥਿਆਰ ਇਹਦੇ ਕੋਲ ਸੀਗਾ?
ਨਹੀਂ, ਗਨ ਸ਼ਾਟ ਮੈਂ ਕਿਹਾ ਹੋਈ ਨਹੀਂ ਨਾ?
ਹਾਂ, ਨਹੀਂ, ਅਟੈਂਪਟ ਹੋਈ।
ਅਟੈਂਪਟ।
ਕੋਈ ਕਾਰਵਾਈ ਨਹੀਂ ਹੁੰਦੀ।
ਵੈਪਨ ਕਿੰਨੇ ਰਿਕਵਰ ਹੋਏ?
ਵੈਪਨ ਇੱਕ ਰਿਕਵਰ ਹੋਇਆ ਜੀ।
ਕੋਈ।